ਆਜਾ ਚੀਨੀ ਵਾਲਿਆ, ਆਜਾ ਰਾਈਆਂ ਵਾਲਿਆ, ਆਜਾ ਚੀਨੀ ਵਾਲਿਆ, ਆਜਾ ਰਾਈਆਂ ਵਾਲਿਆ, ਆਜਾ ਚੀਨੀ ਵਾਲਿਆ, ਆਜਾ ਰਾਈਆਂ ਵਾਲਿਆ। ਨੈਣ ਤਰਸਦੇ ਨੇ ਮੇਰੇ, ਆਜਾ ਚੀਨੀ ਵਾਲਿਆ, ਨੈਣ ਤਰਸਦੇ ਨੇ ਮੇਰੇ, ਆਜਾ ਚੀਨੀ ਵਾਲਿਆ, ਨੈਣ ਤਰਸਦੇ ਨੇ ਮੇਰੇ, ਆਜਾ ਚੀਨੀ ਵਾਲਿਆ। ਵੇਹੜੇ ਮੇਰੇ ਚੰਦਨ ਦਾ ਬੂਟਾ, ਵੇਹੜੇ ਮੇਰੇ ਚੰਦਨ ਦਾ ਬੂਟਾ, ਵੇਹੜੇ ਮੇਰੇ ਚੰਦਨ ਦਾ ਬੂਟਾ, ਵੇਹੜੇ ਮੇਰੇ ਚੰਦਨ ਦਾ ਬੂਟਾ। ਮੈਂ ਤਿਲਕ ਲਗਾਵਾਂਗੀ ਤੇਰੇ, ਆਜਾ ਚੀਨੀ ਆਜਾ ਚੀਨੀ ਵਾਲਿਆ, ਨੈਣ ਤਰਸਦੇ ਨੇ ਮੇਰੇ, ਆਜਾ ਚੀਨੀ ਵਾਲਿਆ, ਨੈਣ ਤਰਸਦੇ ਨੇ ਮੇਰੇ, ਆਜਾ ਚੀਨੀ ਵਾਲਿਆ, ਆਜਾ ਚੀਨੀ ਵਾਲਿਆ, ਆਜਾ ਰਾਈਆਂ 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 ਵਾਲਿਆ। ਨੈਣ ਤਰਸਦੇ ਨੇ ਮੇਰੇ, ਆਜਾ ਚੀਨੀ ਵਾਲਿਆ, ਨੈਣ ਤਰਸਦੇ ਨੇ ਮੇਰੇ, ਆਜਾ ਚੀਨੀ ਵਾਲਿਆ। ਵੇਹੜੇ ਦੇ ਵਿੱਚ ਆਸਣ ਵਿਛਾਵਾਂ, ਵੇਹੜੇ ਦੇ ਵਿੱਚ ਆਸਣ ਵਿਛਾਵਾਂ, ਵੇਹੜੇ ਦੇ ਵਿੱਚ ਆਸਣ ਵਿਛਾਵਾਂ, ਵੇਹੜੇ ਦੇ ਵਿੱਚ ਆਸਣ ਵਿਛਾਵਾਂ। ਓ ਦਰਸ਼ਨ ਕਰਨੇ ਤੇਰੇ, ਆਜਾ ਚੀਨੀ ਵਾਲਿਆ, ਮੈਂ ਦਰਸ਼ਨ ਕਰਨੇ ਨੇ ਤੇਰੇ, ਆਜਾ ਚੀਨੀ ਵਾਲਿਆ, ਨੈਣ ਤਰਸਦੇ ਨੇ ਮੇਰੇ, ਆਜਾ ਚੀਨੀ ਵਾਲਿਆ, ਨੈਣ ਤਰਸਦੇ ਨੇ ਮੇਰੇ, ਆਜਾ ਚੀਨੀ ਵਾਲਿਆ, ਆਜਾ ਚੀਨੀ ਵਾਲਿਆ, ਆਜਾ ਰਾਈਆਂ ਵਾਲਿਆ, ਆਜਾ ਚੀਨੀ ਵਾਲਿਆ, ਆਜਾ ਰਾਈਆਂ ਵਾਲਿਆ। ਤਰਸਦੇ ਨੇ ਮੇਰੇ, ਆਜਾ ਚੀਨੀ ਵਾਲਿਆ, ਨੈਣ ਤਰਸਦੇ ਨੇ ਮੇਰੇ, ਆਜਾ।
ਨਿਭਾ ਲਿਆ।
ਸਾਧ ਸੰਗਤ ਜੀ, ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਤੇ ਪਹਿਲੋਂ ਪਰਦੇਸਾਂ ਦੇ ਵਿੱਚ ਨੇ ਤੇ ਸਮੇਂ ਦੇ ਮਾਲਕ ਸ਼੍ਰੀ ਸਤਿਗੁਰੂ ਦਲੀਪ ਸਿੰਘ ਜੀ ਵੀ ਪਰਦੇਸਾਂ 'ਚ ਨੇ। ਮੇਲੇ ਤੇ ਸਾਡੇ ਘਰ ਦੇ ਸਾਈਆਂ ਨਾਲ ਹੀ ਬਣਦੇ ਨੇ ਤੇ ਬਾਬਾ ਸ਼ਿੰਦਾ ਜੀ ਦੀ ਵੀ ਦੇਹ ਥੋੜੀ ਢਿੱਲੀ ਚੱਲ ਰਹੀ ਹੈ। ਸਤਿਗੁਰ ਕਿਰਪਾ ਕਰਨ, ਉਹ ਪਹਿਲਾਂ ਵਾਂਗ ਸਾਨੂੰ ਸਟੇਜਾਂ ਤੇ ਫੇਰ ਦਰਸ਼ਨ ਦੇਣ। ਉਹਦੀ ਯਾਦ ਦੇ ਵਿੱਚ ਦੋ ਲਾਈਨਾਂ। ਦੀਦ ਤੇਰੀ ਨੂੰ ਤਰਸਣ ਅੱਖੀਆਂ ਤੇ ਦਿਲ ਅੰਦਰੋਂ ਅੰਦਰੀ ਫੜਦਾ ਹੌਕੇ, ਯਾਦ ਸਤਾਵੇ ਤੇਰੀ ਸੱਜਣਾ ਤੇ ਸਾਡੇ ਕਾਹਦੇ ਮੇਲੇ ਗੇਲੇ। ਲੋਕੀ ਸਾਨੂੰ ਮਾਰਨ ਤਾਨੇ ਤੇ ਸਾਡਾ ਪ੍ਰੀਤਮ ਵਿੱਚ ਪਰਦੇਸਾਂ। ਜੇ ਸੋਹਣਾ ਮੁੜ ਘਰ ਆ ਜਾਵੇ ਤੇ ਪਾ ਘੁੰਗਰੂ ਬੁੱਲ੍ਹੇ ਵਾਂਗੂ ਨੱਚਾਂ। ਸਾਧ ਸੰਗਤ ਜੀ, ਜਿਵੇਂ ਬੁੱਲ੍ਹੇ ਨੇ ਆਪਣਾ ਗੁਰੂ ਸ਼ਾਹ ਇਨਾਇਤ ਮਨਾ ਲਿਆ ਸੀ, ਕਿਤੇ ਸਾਡਾ ਵੀ ਉਹ ਸਤਿਗੁਰੂ ਦਲੀਪ ਸਿੰਘ ਮੰਨ ਜਾਵੇ ਤੇ ਫੇਰ ਸਾਡੇ ਉਹੀ ਮੇਲੇ ਹੋਣ, ਉਹੀ ਠਾਠ ਹੋਣ। ਇੱਕ ਲਾਸਟ ਇੱਕ ਧਾਰਨਾ ਦੇ ਨਾਲ ਸਮਾਪਤੀ। ਹੋ ਸੱਜਣਾ ਯਾਦ ਸਤਾਵੇ ਤੇਰੀ ਕਾਹਦੇ ਮੇਲੇ,
ਸੱਜਣਾ ਯਾਦ ਸਤਾਵੇ ਤੇਰੀ ਕਾਹਦੇ ਮੇਲੇ, ਸੱਜਣਾ ਯਾਦ ਸਤਾਵੇ ਤੇਰੀ ਕਾਹਦੇ ਮੇਲੇ, ਸੱਜਣਾ ਯਾਦ ਸਤਾਵੇ ਤੇਰੀ ਕਾਹਦੇ ਮੇਲੇ, ਸਤਾਵੇ ਤੇਰੀ ਕਾਹਦੇ ਮੇਲੇ, ਸਤਾਵੇ ਤੇਰੀ, ਯਾਦ ਸਤਾਵੇ ਤੇਰੀ, ਯਾਦ ਸਤਾਵੇ ਤੇਰੀ, ਯਾਦ ਸਤਾਵੇ ਤੇਰੀ, ਸੱਜਣਾ ਯਾਦ ਸਤਾਵੇ ਤੇਰੀ ਕਾਹਦੇ ਮੇਲੇ, ਸੱਜਣਾ ਯਾਦ ਸਤਾਵੇ ਤੇਰੀ ਕਾਹਦੇ ਮੇਲੇ, ਸੱਜਣਾ ਯਾਦ ਸਤਾਵੇ ਤੇਰੀ ਕਾਹਦੇ ਮੇਲੇ।
ਸਤਿਗੁਰ ਕਿਰਪਾ ਕਰਨ, ਫੇਰ ਦਰਸ਼ਨ ਦੇਣ ਇਹਨਾਂ ਸਟੇਜਾਂ ਤੇ, ਤੇ ਸਾਡੇ ਵੀ ਰੰਗ ਲੱਗਣ ਤੇ ਮੇਲੇ ਲੱਗਣ। ਸਤਿਗੁਰੂ
ਧੰਨ ਬਾਬਾ ਸ਼ਿੰਦਾ ਜੀ ਮਿਹਰਬਾਨ।
ਧੰਨ ਬਾਬਾ ਸ਼ਿੰਦਾ ਜੀ, ਧੰਨ ਸਤਿਗੁਰੂ ਰਾਮ ਸਿੰਘ ਜੀ, ਧੰਨ ਸਤਿਗੁਰੂ।
ਧੰਨ ਸਤਿਗੁਰੂ ਦਲੀਪ ਸਿੰਘ ਮਿਹਰਬਾਨ, ਧੰਨ ਸਤਿਗੁਰੂ ਦਲੀਪ ਸਿੰਘ ਮਿਹਰਬਾਨ, ਉਹ ਸਦਾ ਹੀ ਮਿਹਰਬਾਨ।
ਸਾਧ ਸੰਗਤ, ਇਹ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਇਹ ਸੁਚੇਤ ਮੰਡੀ ਤੋਂ ਬੜਾ ਰੰਗ ਆ ਉੱਥੇ। ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਉੱਥੇ ਬੜਾ ਰੰਗ ਲਾਇਆ ਹੈ। ਸਤਿਗੁਰੂ ਪ੍ਰਤਾਪ ਸਿੰਘ ਜੀ ਦੀਆਂ ਬੇਅੰਤ ਖੁਸ਼ੀਆਂ ਨੇ ਉੱਥੇ।
ਸੋ ਮੇਰੇ ਗੁਰੂ ਜੀ ਕਿਰਪਾ ਕਰਨ, ਇਹਨਾਂ 'ਚ ਆਪ ਹੀ ਰੰਗ ਬੜਾ ਏ, ਬੜਾ ਰਸ ਬਣਦਾ ਏ ਜਦੋਂ ਇਹ ਸ਼ਬਦ ਬੋਲਦੇ ਨੇ। ਸੋ ਸਾਧ ਸੰਗਤ ਜੀ, ਇਹਨਾਂ ਤੋਂ ਬਾਅਦ ਇਹ ਜਥੇਦਾਰ ਗੁਰਦੇਵ ਸਿੰਘ ਤੇ ਦਿੱਲੀ ਤੋਂ ਆ, ਛੋਟੇ ਬੱਚੇ ਨੇ ਭਾਈ ਪਿਆਰਾ ਸਿੰਘ, ਇਹ ਕਿਰਪਾ ਕਰਨਗੇ ਹੁਣ 20 ਮਿੰਟ ਵਾਸਤੇ। ਫਿਰ ਇਹਨਾਂ ਤੋਂ ਬਾਅਦ ਸਾਡੇ ਬਾਬਾ ਜੀ ਦੇ ਪੋਤਰੇ ਸੰਤ ਗੁਰਤੇਜ ਸਿੰਘ ਜੀ ਫਿਰ ਉਹ ਕਿਰਪਾ ਕਰਨਗੇ। ਕਰੋ ਸ਼ੁਰੂ ਭਾਈ। ਵਾਹ।
ਚੇਂਜ ਕਰੀਂ, ਚੇਂਜ ਕਰੀਂ, ਛੇਤੀ ਛੇਤੀ ਛੇਤੀ।
ਜਿਹੜੇ ਵੀ ਠੀਕ ਆ।
ਵਾਦ ਵਿਵਾਦ ਕਾਹੂ ਸਿਉ ਨ ਕੀਜੈ। ਵਾਦ ਵਿਵਾਦ। ਵਾਦ ਵਿਵਾਦ ਕਾਹੂ ਸਿਉ ਨ ਕੀਜੈ।
ਵਿਪਾਕ ਕਾਹੂ ਸਿਉ ਨ ਕੀਜੈ। ਜੀ ਰਸਨਾ ਰਾਮ ਰਸਾਇਣ ਪੀਜੈ। ਨੀ ਮੈਂ ਬੋਰੀ ਮੇਰਾ ਰਾਮ ਪਸਾਰ, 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 ਨੀ ਮੈਂ ਬੋਰੀ।